ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਬੱਲੋ ਤੋਂ ਕਰਾਂਗੇ ਜੀ ਕਵਰ। ਇੱਕ ਤੁਹਾਨੂੰ ਬੈੜ ਦਿਖਾਵਾਂ, ਤੋਕੜ ਕਿੰਨੇ ਕੁ ਚਿਰ ਦੀ ਸੂਈ ਵੀ ਆ, ਕਿੰਨਾ ਕੁ ਦੁੱਧ ਬਾਅਦ ਆ ਜਾਂ ਕਿਹੜਾ ਸੂਆ ਸੂਈ ਆ, ਉਹ ਵੀ ਪੁੱਛਾਂ। ਸਤਿ ਸ਼੍ਰੀ ਅਕਾਲ ਬਈ ਸੁੱਖੇ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ?
ਹਾਂ ਜੀ, ਵਧੀਆ, ਠੀਕ ਠਾਕ।
ਪਹਿਲਾਂ ਤਾਂ ਨੰਬਰ ਬੋਲ ਗਏ ਜੀ।
99150 ਜੀ 92490।
ਪਿੰਡ ਆਪਣਾ ਜੀ?
ਪਿੰਡ ਬੱਲੋ ਜੀ।
ਪਿੰਡ ਬੱਲੋ, ਜ਼ਿਲ੍ਹਾ ਆਪਾਂ ਨੂੰ?
ਬਠਿੰਡਾ ਜੀ।
ਤਹਿਸੀਲ?
ਬਾਲਿਆਂ ਵਾਲੀ।
ਬਾਲਿਆਂ ਵਾਲੀ, ਓਕੇ।
ਹਾਂਜੀ।
ਤੇ ਅੱਜ ਇੱਕ ਬੈੜ ਦਿਖਾਉਣੀ ਆ?
ਹਾਂਜੀ, ਇੱਕ ਬੈੜ ਹੈ।
ਕਿੰਨੇ ਚਿਰ ਦੀ ਸੂਈ ਆ ਸੁਖੇ?
ਇਹਨੂੰ ਸੂਈ ਨੂੰ ਹੋ ਗਏ ਹੋਣਗੇ 3-2.5 ਮਹੀਨੇ ਬਾਈ।
3-2.5 ਮਹੀਨੇ। ਤੇ ਗੱਭਣ ਕਿੰਨੇ ਚਿਰ ਦੀ ਆ?
ਗੱਬਣ ਬਾਈ ਆਪਾਂ ਤਾਂ ਚੈੱਕ ਨਹੀਂ ਕਰਾਈ, ਅਗਲਾ ਕਰਾ ਕੇ ਲੈ ਜਾਵੇ। 1.5 ਮਹੀਨੇ ਤੋਂ ਉੱਤੇ ਹੋ ਗਏ ਦਿਨ।
1.5 ਮਹੀਨੇ ਤੋਂ ਉੱਤੇ ਦਿਨ ਹੋ ਗਏ। ਤੇ ਦੁੱਧ ਕਿੰਨਾ ਰੈਡੀ ਆ ਬਾਈ?
ਹਾਂ, ਦੁੱਧ ਇਹਦੇ ਥੱਲੇ ਹੁਣ ਪੂਰਾ 10 ਕਿਲੋ।
ਸੂਈ ਵੀ ਕਿਹੜੇ ਸੂਏ ਆ?
ਸੂਈ ਇਹ ਦੂਜਾ ਸੂਆ।
10 ਕਿਲੋ ਦੁੱਧ ਆ ਜੀ। ਸਵੇਰ ਦੇ ਟਾਈਮ ਆਪਾਂ ਹੁਣ ਵੀਡੀਓ ਬਣਾ ਰਹੇ ਆ।
ਹਾਂਜੀ, ਬਸ ਬਹਿੜ ਨਾਲੇ ਗੱਬਣੀ ਹੈ, ਮੈਨੂੰ ਪਤਾ ਬਹਿੜ ਮੁੜ ਕੇ ਬੋਲੀ ਬਾਲੀ ਹੈ ਨਹੀਂ, ਇਹ ਗੱਬਣੀ ਹੈ ਬਹਿੜ, ਚੈੱਕ ਕਰਾ ਕੇ ਲੈ ਜਾਵੇ ਉਹ ਤੋਂ ਅਗਲਾ।
ਠੀਕ ਆ ਜੀ। ਤੇ ਬਾਕੀ ਦਾ ਯਾਰ ਕ੍ਰਾਸ ਅੰਗ ਦੇ ਵਿੱਚ ਆ ਕਿ ਦੁੱਧ ਹੋਊਗਾ ਮੱਝਾਂ ਵਰਗਾ ਹਨਾ।
ਆ ਦੁੱਧ ਮੈਸਾਂ ਵਰਗਾ ਬਾਈ, ਉਹ ਵੀ ਬਾਈ ਸੀਲ ਠੰਡੀ ਬਥੇਰੀ ਹੈ ਬੂਟਿਆ।
ਖੋਲੋ ਜੀ ਇਹਨੂੰ, ਤੋਰਾ ਕਰਾ ਕੇ ਚੈੱਕ। ਚੰਗੀ ਸੀਲ ਠੰਡੀ ਵਾਧੂ, ਧਾਰਾਂ ਧੂਰਾਂ ਤੁਹਾਨੂੰ ਚੈੱਕ ਕਰਾ ਦਿਆਂਗੇ।
ਹਾਂ,
ਤੇ ਸਾਫ ਸੁਥਰੀ ਵਾਲੀ ਆ ਹਨਾ,
ਬਾਲੀ ਸਾਫ ਜੀ।
ਤੇ ਥਣ ਲੇਵਾ ਪੂਰਾ ਚੰਗਾ ਲੱਗਿਆ ਤੋਕੜ ਦੇ ਹਿਸਾਬ ਨਾਲ ਜੀ। ਬਾਕੀ ਤਾਂ ਸੁਖੇ ਗਰਮੀ ਗੁਰਮੀ ਨਹੀਂ ਮੰਨਣ ਵਾਲੀ ਹਨਾ, ਮੱਝਾਂ ਵਰਗੀ ਹੈਗੀ।
ਨਾ ਗਰਮੀ ਗੁਰਮੀ ਨਹੀਂ ਮੰਨਦੀ ਬਾਈ, ਉਹ ਵੀ ਬਾਈ ਕੋਨੀ ਬਹੁਤ ਹੈ।
ਫਿਕਸ ਹਵਾਨੇ ਦੀ ਆ ਜਮਾ, ਫਿਕਸ ਹਵਾਨੇ ਦੀ।
ਹਾਂਜੀ
ਸੂਆ ਬਾਈ ਦੂਜਾ ਸੂਈ ਵੀ ਹੈ, ਤੀਜੇ ਵਾਸਤੇ ਗੱਭਣਾ।
ਹਾਂ ਜੀ, ਗੱਬਣਾ ਜੀ।
ਓਕੇ ਜੀ, ਚਲੋ ਫਿਰ ਧਾਰਾਂ ਧੂਰਾਂ ਇਹਦੀਆਂ ਕਰਾਓ ਚੈੱਕ, ਰੇਟ ਪੁੱਛ ਕੇ ਦੱਸਾਂ ਬਾਈ ਨੂੰ।
ਬਾਈ ਬਹਿੜ ਦੇ ਨਿਆਣਾ ਲਾਉਣਾ ਲਾ ਲਾ, ਬਾਲੀ ਕੋਨੀ ਹੈ, ਬਾਲੀ ਕੋਨੀ
ਬਾਹਲੀ ਸੀਲ ਆ ਸੁਖੇ ਹਨਾ। ਆਹ ਦੇਖੋ, ਥੋੜਾ ਜੀ ਨਹੀਂ ਹਜੇ ਲਾਇਆ ਹਨਾ।
ਜੀ ਨਹੀਂ ਲਾਇਆ ਬਹਿੜ, ਇਹ ਕੱਲ ਹੀ ਲੈਂਦੀ
ਕਦੋਂ ਆਈ ਆ ਬਾਈ? ਕੱਲ ਹੀ ਲਿਆਂਦੀ। ਓਕੇ ਜੀ, ਆ ਲਓ ਜੀ। ਸੁਖੇ ਹੋਰ ਗੱਲਾਂ ਦੀਆਂ ਗੱਲਾਂ ਵੀਰੇ ਯਾਰ, ਸੀਲ ਬਾਹਲੀ ਹੈ ਨਾ।
ਬਾਈ। ਨਿਆਣਾ ਪਾਲਾ ਨਾ ਪਾਲਾ ਚਾਹੇ ਦੇ
ਤੇ ਥੋੜਾ ਜਿਹਾ ਹਜੇ ਘਰ ਦਾ ਮੰਨੀ ਬੈਠੀ ਆ, ਨਹੀਂ ਤਾਂ ਕੋਈ।
ਨਿਆਣੇ ਨੂੰ ਦੀ ਤਾਂ ਕੋਈ ਵਾਸਤੇ ਨਹੀਂ ਯਾਰ, ਨਾ ਕੋਈ ਚਾਟ ਚੱਪੇ ਦਾ, ਕਾਸੇ ਦੀ ਵੀ ਲੋੜ ਨਹੀਂ ਬਾਈ ਜਮਾ ਯਾਰ।
ਤਸੱਲੀ ਵਾਲੀ ਆ ਫਿਰ ਪੂਰੀ।
ਚਾਹੇ ਬੰਦਾ ਪੈਸੇ ਆਪਾਂ ਨੂੰ ਦੱਸ ਦੇ ਠਹਿਰ ਕੇ ਭੇਜ ਦੇ ਯਾਰ। ਠੀਕ ਹੈ ਜੀ।
ਹਾਂਜੀ, ਓਕੇ ਆ ਜਮਾ। ਧਾਰਾਂ ਧੂਰਾਂ ਦੀ ਤਾਂ ਕੋਈ ਹੈ ਹੀ ਨਹੀਂ ਹਨਾ, ਮਾਰ ਕੇ ਕਰਾ ਦਈਏ ਚੈੱਕ।
ਨਾ
ਓਕੇ ਆ ਗੱਲਬਾਤ ਜਮਾ।
ਲੱਤ ਤਾਂ ਇੱਥੇ ਚਾਰਲੀ ਜਮੀ ਨਹੀਂ ਚੱਕਦੀ।
ਤੇ ਡਿਮਾਂਡ ਫਿਰ?
ਉਹ ਡਿਮਾਂਡ ਬਸ ਲੈ ਲਾਂਗੇ ਯਾਰ, ਜਮਾ ਲੈਣ ਦੇਣ ਜੀ ਕਹਿ ਕੇ।
ਹਾਂ, ਲੈਣ ਦੇਣ।
ਚੱਲ 42,000 ਲੈ ਲਾਂਗੇ।
ਮਾਨ ਸਨਮਾਨ?
ਮਾੜਾ ਮੋਟਾ ਕਰ ਦਾਂਗੇ।
ਓਕੇ, 42,000 ਤੁਹਾਡਾ
ਨਾਲੇ 42,000 ਚਾਹੇ ਜੀ ਬੈਠ ਦੇ ਦੇ ਕੋਈ ਨਾ ਦੇਣਦਾਰ ਆ ਮੋਟਾ।
ਓਕੇ ਜੀ, ਕੁਆਲਿਟੀ ਚੰਗੀ ਆ, ਤੁਹਾਨੂੰ ਦੁੱਧ ਦਾ ਵਧੀਆ ਸਾਰੀ ਜਾਣਾ ਨਾ।
ਗੱਲ ਸੁਣੀ, 75,000 ਦੀ ਬੈਠ ਸੀ। ਤਾਜੀ ਜਮਾ।
ਮੱਝਾਂ ਵਰਗਾ ਦੁੱਧ ਦੇਊਗੀ ਹਨਾ।
ਹਾਂ।
ਤੇ 42,000 ਦੇ ਵਿੱਚ ਬਾਈ ਨੇ ਡਿਮਾਂਡ ਕੀਤੀ ਹੈ। ਨੰਬਰ ਬਾਈ ਦਾ 99
ਬਾਈ ਅਗਲੇ ਦੀ ਖੁਸ਼ੀ ਹੈ, ਨਿਆਣਾ ਪਾਉਣਾ ਪਾ ਵੀ ਸਕਦਾ, ਆਪਾਂ ਤਾਂ ਪਾਉਂਦੇ ਨਹੀਂ।
ਓਕੇ ਜੀ, 92490 ਕਰਿਓ ਸੰਪਰਕ ਜੀ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲੋਂ ਧੰਨਵਾਦ।
ਠੀਕ ਹੈ ਬਾਈ।
ਆ ਦੇਖੋ ਜੀ, ਇੰਨਾ ਦੁੱਧ ਕੱਢ ਕੇ ਮਾਰਿਆ ਹਨਾ। ਠੀਕ ਆ ਵੀਰੇ। ਤੇ 42,000।
ਬਾਈ ਮੈਂ ਇਸ ਵਰਗੀ ਐਂ ਬਹਿ ਜਾ, ਮੈਂ ਥਾਪੀ ਮਾਰ ਕੇ ਲੈ।
ਠੀਕ ਹੈ ਜੀ।
ਗਾਂ ਥੱਲੇ ਹੁਣ ਫੇਰ ਬਹਿ ਜਾ ਚਾਹੇ।
ਠੀਕ ਹੈ ਜੀ, ਉਹ ਤਾਂ ਦਿਸੀ ਜਾਂਦਾ।
ਹਾਂ।
ਧੰਨਵਾਦ।